ਅੱਜ ਸਵੇਰੇ ਇੱਥੋਂ ਨਜ਼ਦੀਕੀ ਪਿੰਡ ਲੋਪੋ ਵਿਖੇ ਇੱਕ ਸਕੂਲ ਵੈਨ ਵੱਲੋਂ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰ ਦਿੱਤੇ ਜਾਣ ਤੇ 5 ਸਾਲ ਦੇ ਮਾਸੂਮ ਬੱਚੇ ਦੀ ਮੌਤ ਹੋ ਗਈ, ਜਦਕਿ ਇਸ ਹਾਦਸੇ ਵਿੱਚ ਮੋਟਰਸਾਈਕਲ ਚਾਲਕ, ਜੋ ਕਿ ਮ੍ਰਿਤਕ ਬੱਚੇ ਦਾ ਮਾਮਾ ਸੀ, ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮੋਟਰਸਾਈਕਲ ਦੇ ਪਿੱਛੇ ਬੈਠੀ ਬੱਚੇ ਦੀ ਮਾਂ ਦੇ ਵੀ ਸੱਟਾਂ ਵੱਜੀਆਂ, ਪਰ ਉਸ ਦੀ ਹਾਲਤ ਠੀਕ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਖੰਨਾ ਨਿਵਾਸੀ ਤਰਨਜੀਤ ਕੌਰ ਆਪਣੇ 5 ਸਾਲ ਦੇ ਬੱਚੇ ਯਸ਼ਰਾਜ ਸਿੰਘ ਨੂੰ ਨਾਲ ਲੈ ਕੇ ਆਪਣੇ ਪੇਕੇ ਘਰ ਪਿੰਡ ਲੋਪੋ ਸਮਰਾਲਾ ਵਿਖੇ ਰਹਿਣ ਲਈ ਆਈ ਹੋਈ ਸੀ।
ਮੇਰਾ ਲੋਪੋਂ ਪਿੰਡ ਤੋਂ ਰਹਿਣ ਵਾਲਾ।
ਅਜੀਤ ਜੀ, ਕੀ ਹੋਇਆ ਸੀਗਾ? ਕਿੰਨੇ ਕੁ ਵਜੇ ਤੁਸੀਂ ਜਾ ਰਹੇ ਸੀਗੇ? ਉਹ ਕੌਣ ਸੀਗੇ?
ਮੇਰੀ ਬੇਟੀ, ਮੇਰਾ ਬੇਟਾ ਮਤਲਬ ਜਸਰਾਜ, ਮਤਲਬ ਮੇਰਾ ਦੋਹਤਾ, ਬੀਜੇ ਬੱਸ ਚੜ੍ਹਨ ਨੂੰ ਜਾ ਰਹੇ ਸੀ। ਉਹ ਮਤਲਬ 10:30 ਵਜੇ ਦਾ ਟਾਈਮ ਸੀਗਾ ਜੀ ਅਤੇ ਉਹਨਾਂ ਦੇ ਬੈਕ 'ਤੇ ਮੈਂ ਮਤਲਬ ਜਾ ਰਿਹਾ ਸੀ ਥੋੜ੍ਹੀ ਕੁ ਪਿੱਛੇ, ਮਤਲਬ ਸਾਡੇ ਪਿੰਡ ਨਿਕਲਣ ਤੋਂ ਜਾਣੀ ਮਤਲਬ ਇੱਕ ਕਿੱਲਾ ਫਰਲਾਂਗ ਦੇ ਉੱਤੇ ਜਾ ਕੇ ਮਤਲਬ ਉਹ ਵੈਨ ਬੜੀ ਤੇਜ਼ ਨਾਲ ਆ ਰਹੀ ਸੀ। ਸਕੂਲ ਵੈਨ ਸੀਗੀ ਉਹ ਪੀਲੇ ਰੰਗ ਦੀ ਅਤੇ ਉਹਨੇ ਮਤਲਬ ਜ਼ਬਰਦਸਤੀ ਸਾਈਡ ਮਾਰੀ ਮੁੰਡੇ ਦੇ ਵਿੱਚ, ਇੱਦਾਂ ਲੱਗਿਆ ਜਿਵੇਂ ਮਤਲਬ ਸਿੱਧੀ ਟੱਕਰ ਹੋਈ ਹੁੰਦੀ ਆ, ਠੀਕ ਆ। ਅਤੇ ਉਹ ਬੇਟੀ ਮਤਲਬ ਇੱਕ ਸਾਈਡ 'ਤੇ ਗਿਰ ਗਈ, ਮੁੰਡਾ ਵਿੱਚ ਵੈਨ ਦੇ ਬਹੁਤ ਜ਼ਬਰਦਸਤੀ ਲੱਗਿਆ ਅਤੇ ਉਹ ਵੀ ਮਤਲਬ ਜਿਹੜਾ ਮੇਰਾ ਦੋਹਤਾ ਸੀ ਉਹ ਵੀ ਵੈਨ ਦੇ ਵਿੱਚ ਲੱਗ ਕੇ ਨੀਚੇ ਗਿਰਿਆ, ਮੁੰਡਾ ਵੀ ਮਤਲਬ ਉਹ ਹੋ ਗਿਆ ਜੀ। ਅਤੇ ਮੈਂ ਕੁਦਰਤੀ ਮਗਰੋਂ ਆ ਰਿਹਾ ਸੀ ਅਤੇ ਉਹਦੇ ਆਉਂਦੇ ਸਾਰ ਮੈਂ ਜਦ ਦੇਖਿਆ ਤਾਂ ਉਹ ਲਹੂ ਲੁਹਾਨ ਹੋਏ ਪਏ ਸੀਗੇ। ਲਹੂ
ਵੈਨ ਵਾਲਾ ਉੱਥੇ ਹੀ ਸੀਗਾ ਜਾਂ ਭੱਜ ਗਿਆ ਸੀਗਾ ਜੀ ਸੱਟ ਮਾਰ?
ਵੈਨ ਵਾਲਾ ਛੱਡ ਕੇ ਮਤਲਬ ਉਹ ਉਡੰਤਰ ਹੋਇਆ ਜੀ ਵਿੱਚ।
ਅੱਛਾ, ਫਿਰ ਤੁਸੀਂ ਉਹਨਾਂ ਨੂੰ ਚੱਕ ਕੇ ਲੈ ਗਏ?
ਹਾਂਜੀ, ਮੈਨੂੰ ਤਾਂ ਬੱਚਿਆਂ ਦੀ ਪੈ ਗਈ ਜਾਂ ਬੱਚੇ ਮਤਲਬ ਇੰਨੇ ਮਤਲਬ ਉਹ ਲਹੂ ਲੁਹਾਨ ਤਾਂ ਹੋ ਗਏ ਇੱਕੋ ਲਗਤ। ਮੈਂ ਬੱਚਿਆਂ ਨੂੰ ਚੱਕ ਕੇ ਮਤਲਬ ਹਸਪਤਾਲ ਨੂੰ ਲੈ ਕੇ ਗਿਆ ਜੀ। ਹਸਪਤਾਲ ਲਿਜਾ ਕੇ ਮਤਲਬ ਸਿੱਧੂ ਹੋਸਪਿਟਲ ਦੇ ਵਿੱਚ ਮੇਰੇ ਦੋਹਤੇ ਨੂੰ ਤਾਂ ਮ੍ਰਿਤਕ ਕਰਾਰ ਦਿੱਤਾ ਗਿਆ।
ਕਿੰਨੇ ਸਾਲ ਦਾ ਸੀਗਾ ਜੀ ਉਹ?
ਉਹ 4.5 ਸਾਲ ਦਾ ਜੀ,
ਜਸਰਾਜ ਇਕਲੌਤਾ ਪੁੱਤਰ ਸੀਗਾ ਜੀ ਇਹ?
ਇਕਲੌਤਾ ਪੁੱਤਰ ਸੀਗਾ ਜੀ।
ਤੇ ਬਾਕੀਆਂ ਦੇ ਵੀ ਸੱਟਾਂ ਲੱਗੀਆਂ ਨੇ ਜੀ?
ਹਾਂਜੀ ਹਾਂਜੀ, ਮੇਰੇ ਬੇਟੇ 'ਤੇ ਵੀ ਬਹੁਤ ਜ਼ਿਆਦਾ ਜ਼ਬਰਦਸਤ ਸੱਟ ਲੱਗੀ ਆ, ਮਤਲਬ ਉਹ ਮੂੰਹ ਦੇ ਉੱਤੇ ਜਬਾੜਾ ਉਹਦਾ ਟੁੱਟ ਗਿਆ, ਠੀਕ ਆ ਨਾ ਜੀ। ਬਾਕੀ ਉਹਦੇ ਲੱਤਾਂ ਲੁੱਤਾਂ 'ਤੇ ਖਰੋਚ ਆਈ ਆ। ਹੁਣ ਉਹ ਬੇਸੁਰਤ ਆ, ਬੇਸੁਰਤੀ ਦੀ ਹਾਲਤ ਦੇ ਵਿੱਚ ਮੈਂ ਉਹਨੂੰ ਚੱਕ ਕੇ ਲੈ ਕੇ ਗਿਆ। ਜਿੰਨੀ ਦੇਰ ਹੋਸ਼ ਨਹੀਂ ਆਉਂਦੀ ਉਨੀ ਦੇਰ ਬਾਕੀ ਸੱਟਾਂ ਦਾ ਪਤਾ ਨਹੀਂ ਲੱਗ ਸਕਦਾ।
ਤੁਹਾਡੀ ਬੇਟੀ ਕਿਵੇਂ ਹੈ ਜੀ?
ਬੇਟੀ 'ਤੇ ਗੁੱਝੀਆਂ ਸੱਟਾਂ ਲੱਗੀਆਂ ਨੇ ਜੀ, ਦਿਮਾਗ ਤੋਂ ਉਹ ਵੀ ਅਪਸੈਟ ਆ।
ਤੇ ਹੁਣ ਜਸਰਾਜ ਜਿਹੜਾ ਵਾ, ਤੁਹਾਡਾ ਦੋਹਤਾ ਵਾ, ਉਹਨੂੰ ਕਿੱਥੇ ਲਿਆਂਦਾ ਗਿਆ ਵਾ? ਹਸਪੀਟਲ ਲਿਆਂਦਾ, ਰੱਖਿਆ ਗਈ ਹੈ ਬੋਡੀ?
ਉਹਦੀ ਬਾਡੀ ਮਤਲਬ ਹੋਸਪਿਟਲ ਤੋਂ ਅਸੀਂ ਸਮਰਾਲੇ ਸਿਵਲ ਹੋਸਪਿਟਲ ਜਮ੍ਹਾਂ ਕਰਾਤੀ ਲਿਆ ਕੇ ਜੀ।
ਕੀ ਐਕਸੀਡੈਂਟ ਦਾ ਕੀ ਅਣਗਹਿਲ ਕੀ ਲੱਗਦਾ ਜੀ, ਕਿੱਦਾਂ ਵੀ ਇਹ ਅਣਗਹਿਲੀ ਕਿਹਦੀ ਹੈ?
ਅਣਗਹਿਲੀ ਵੈਨ ਵਾਲੇ ਦੀ, ਕਿਉਂਕਿ ਬੱਚਾ ਮੇਰਾ ਮਤਲਬ ਆਪਣੀ ਸਾਈਡ ਜਾ ਰਿਹਾ, ਠੀਕ ਆ ਨੀ, ਉਹਨੇ ਭਜਾ ਕੇ ਲਿਆ ਕੇ, ਮਤਲਬ ਉਹਨੂੰ ਇੰਨਾ ਨਹੀਂ ਪਤਾ ਹੈਗਾ ਵੀ ਮਤਲਬ ਜਿਵੇਂ ਸੜਕ ਵਿਹਲੀ ਹੁੰਦੀ ਆ, ਉਹ ਕੌਣ ਭਜਾਈ ਆਉਂਦਾ ਸੀ ਉਹ।
ਤੇਜ਼ ਰਫ਼ਤਾਰ ਹੋਣ ਕਾਰਨ?
ਉਹ ਸਕੂਲ ਵੈਨ ਸੀਗੀ ਜੀ?
ਸਕੂਲ ਵੈਨ ਸੀਗੀ।
ਕਿਹੜਾ ਸਕੂਲ ਵੈਨ ਸੀ, ਤੁਹਾਨੂੰ ਪਤਾ ਲੱਗਿਆ ਉਹ?
ਉਹ ਮਗਰੋਂ ਪਤਾ ਲੱਗਾ ਵੀ ਏਅਰਟੈਲ ਸਕੂਲ ਦੀ ਵੈਨ ਸੀ।
ਹਾਂਜੀ, ਇਹ ਨਾ ਰਪਾਲੋਂ ਪਿੰਡ ਦੇ ਨੇੜੇ ਇੱਕ ਐਕਸੀਡੈਂਟ ਹੋਇਆ। ਸੱਤਿਆ ਭਾਰਤੀ ਏਅਰਟੈਲ ਦੀ ਬੱਸ ਸੀਗੀ ਸਕੂਲ ਦੀ ਅਤੇ ਉਹਦੇ ਵਿੱਚ ਇੱਕ ਬੱਚੇ ਦੀ ਡੈਥ ਹੋਈ ਹੈ। 4.5 ਸਾਲ ਉਮਰ ਸੀ, ਜਸਰਾਜ ਸਿੰਘ। ਉਹ ਆਪਣੀ ਮਾਤਾ ਨਾਲ ਨਾਨਕੇ ਆਇਆ ਹੋਇਆ ਸੀਗਾ ਲੋਪੋਂ ਪਿੰਡ। ਲੋਪੋਂ ਤੋਂ ਉਹ ਆਪਣੇ ਮਾਮੇ ਨਾਲ ਜਾ ਰਹੇ ਸੀਗੇ ਬੀਜੇ ਨੂੰ ਖੰਨੇ ਵਾਸਤੇ, ਅਤੇ ਜਦੋਂ ਉਹ ਰਪਾਲੋਂ ਕੋਲ ਪਹੁੰਚੇ ਤਾਂ ਸਾਹਮਣੇ ਏਅਰਟੈਲ ਵਾਲਿਆਂ ਦੀ ਜਿਹੜੀ ਸਕੂਲ ਦੀ ਬੱਸ ਸੀ ਉਹ ਆ ਰਹੀ ਸੀ, ਵਿੱਚ ਟੱਕਰ ਹੋ ਗਈ। ਟੱਕਰ ਨਾਲ ਉਹ ਗਿਰ ਕੇ ਜਿਹੜਾ ਬੱਚੇ ਦੀ ਤਾਂ ਮੌਕੇ 'ਤੇ ਹੀ ਮੌਤ ਹੋ ਗਈ ਅਤੇ ਜਿਹੜਾ ਉਹਨਾਂ ਦਾ ਮਾਮਾ ਸੀਗਾ ਉਹਦੇ ਸੱਟਾਂ ਲੱਗੀਆਂ।
ਕਿੰਨੀ ਕੁ ਉਮਰ ਦਾ ਸੀਗਾ ਇਹ ਬੱਚੇ, ਕੀ ਨਾਮ ਹੈ ਇਹਦਾ ਜੀ? ਇਕਲੌਤਾ ਪੁੱਤਰ ਸੀ ਇਹ?
ਇਹ ਜਸਰਾਜ ਸਿੰਘ ਇਹਦਾ ਬੱਚੇ ਦਾ ਨਾਮ ਸੀਗਾ, 4.5 ਸਾਲ ਉਮਰ ਸੀਗੀ। ਅਤੇ ਇਹ ਜਿਹੜੇ ਹੈਗਾ ਅਸੀਂ ਇਹਨਾਂ ਦੇ ਅਗੇਂਸਟ ਆ, ਜਿਹੜੇ ਬੱਸ ਵਾਲਿਆਂ ਦੇ, ਉਹਨਾਂ ਦੇ ਅਗੇਂਸਟ ਅਸੀਂ FIR ਦਰਜ ਕਰ ਰਹੇ ਹਾਂ।
ਇਹ ਸਕੂਲ ਦੀ ਬੱਸ ਸੀ ਜਾਂ ਪ੍ਰਾਈਵੇਟ ਆ ਬੱਸਾਂ ਨੇ ਜਿਹੜੀਆਂ ਚੱਲ ਰਹੀਆਂ ਨੇ?
ਇਹ ਸੱਤਿਆ ਭਾਰਤੀ ਸਕੂਲ ਏਅਰਟੈਲ ਵੱਲੋਂ ਜਿਹੜੇ ਚਲਾਏ ਜਾ ਰਹੇ ਨੇ, ਉਹਨਾਂ ਦੀ ਬੱਸ ਸੀ।
ਇਹ ਬੱਸ ਪ੍ਰਾਈਵੇਟ ਸੀਗੀ ਜਾਂ ਉਹਨਾਂ ਦੀ ਆਪਣੀ ਸਕੂਲ ਦੀ ਸੀਗੀ?
ਇਹ ਬੱਸ ਤਾਂ ਉਹਨਾਂ ਦੀ ਹਾਇਰ ਕੀਤੀ ਹੋਈ ਸੀ।